ਪੂਜਾ ਤੇ ਪਾਠ ਚਲਾਏ ਨੇ। ਦੱਸ ਬਈ, ਅਧਿਆਤਮ ਅਧਿਆਤਮ ਕਰਦੇ ਨੇ ਅੱਜ ਕੱਲ। ਜੇ ਕਿਸੇ ਨੂੰ ਤੁਸੀਂ ਕਹੋਗੇ ਵੀ ਆਹ ਗੱਲਾਂ ਦੀਵਾਨ 'ਚ ਸੁਣ ਕੇ ਆਏ ਆ, ਨਹੀਂ ਭਾਈ ਇਹਨਾਂ ਨੂੰ ਕੀ ਪਤਾ ਜੀ, ਨਾਮ ਦੀਆਂ ਤੇ ਗੱਲਾਂ ਹੀ ਹੋਰ ਹੁੰਦੀਆਂ। ਅਧਿਆਤਮਕਤਾ ਦਾ ਇਹਨਾਂ ਨੂੰ ਕੀ ਪਤਾ ਹੈ, ਰੂਹਾਨੀਅਤ ਦਾ ਤੇ ਫਲਾਣੇ ਬਾਬਾ ਜੀ ਨੂੰ ਪਤਾ ਹੈ, ਇਹ ਤੇ ਦੁਨੀਆ ਦੀਆਂ ਗੱਲਾਂ, ਉਹ ਦੁਨੀਆ 'ਚ ਰਹਿਣਾ ਹੈ ਯਾਰ, ਦੁਨੀਆ ਦੀਆਂ ਗੱਲਾਂ ਕਰੋ। ਸਮਾਜ ਦਾ ਇੰਨਾ ਬੁਰਾ ਹਾਲ ਹੋਇਆ ਪਿਆ, ਤੁਸੀਂ ਅਧਿਆਤਮਕਤਾ ਚੱਕੀ ਫਿਰਦੇ ਹੋ। ਅਧਿਆਤਮਕਤਾ ਤੁਹਾਡੇ ਵਿੱਚੋਂ ਦਿਸਣੀ ਚਾਹੀਦੀ ਹੈ, ਸਮਾਜ ਚੋਂ। ਸਪਿਰਚੁਅਲਿਟੀ, ਅਧਿਆਤਮਕਤਾ, ਰੂਹਾਨੀਅਤ, ਐਡੇ ਐਡੇ ਵੱਡੇ ਸ਼ਬਦ ਬੋਲ ਕੇ ਸਿਰ ਤੇ ਭਾਰ ਨਾ ਪਾਓ। ਤੇਰੀ ਰੂਹਾਨੀਅਤ ਤੇਰੇ ਵਿਹਾਰ ਚੋਂ ਦਿਸਣੀ ਚਾਹੀਦੀ ਹੈ, ਤੇਰੀ ਅਧਿਆਤਮਕਤਾ ਤੇਰੇ ਵਿਹਾਰ ਚੋਂ ਦਿਸਣੀ ਚਾਹੀਦੀ ਹੈ, ਤੇਰੀ ਸਪਿਰਚੁਅਲਿਟੀ ਤੇਰੀ ਪ੍ਰੈਕਟੀਕਲਟੀ ਚੋਂ ਦਿਸਣੀ ਚਾਹੀਦੀ ਹੈ। ਇਹ ਭਾਰ ਨਾ ਪਾਓ ਐਡੇ ਐਡੇ ਸ਼ਬਦ ਕਹਿ ਕੇ। ਅਧਿਆਤਮਕ ਦਾ ਤੇ ਪਤਾ ਹੀ ਨਹੀਂ, ਰੂਹਾਨੀਅਤ ਦਾ ਤੇ ਪਤਾ ਹੀ ਨਹੀਂ। ਨਹੀਂ ਪਿਆਰਿਓ, ਸਾਨੂੰ ਅਸੀਂ ਪਤਾ ਲੈਣਾ ਵੀ ਨਹੀਂ। ਸਾਨੂੰ ਤੇ ਸਮਾਜ ਅੱਜ ਵਿਗੜਿਆ ਪਿਆ, ਜੀਵਨ ਵਿਗੜਿਆ ਪਿਆ, ਉਹਨੂੰ ਸੁਧਾਰਨ ਦੀ ਗੱਲ ਕਰੀਏ। ਫੇਰ ਦੁਬਾਰਾ ਲਾਈਨ ਬੋਲਿਓ ਪਿੱਛੇ ਵਾਲੇ।
ਤੂੰ ਜਿਹੜੇ ਨਾਮ ਦੀ ਗੱਲ ਕਰੇ, ਅਧਿਆਤਮ ਕਿਹੜੇ ਬਣਾਏ ਨੇ? ਦੱਸੀ ਕਿੱਥੇ ਕੋ ਗੁਰੂਆਂ ਨੇ ਪੂਜਾ ਤੇ ਪਾਠ ਚਲਾਏ ਨੇ।
ਪਾਠ ਚਲਾਏ ਸਮਝ ਲਿਓ ਜ਼ਰੂਰ। ਜਿਹੜੇ ਕਹਿੰਦੇ ਦੇ 51,000, ਦੇ 11,000, ਤੇਰਾ ਪਾਠ ਇੱਥੇ ਹੋਏਗਾ, ਹੁਕਮਨਾਮਾ ਤੇਰੇ ਪਿੰਡ ਪਹੁੰਚਾ ਦਿਆਂਗੇ, ਤੇਰੇ ਘਰ ਪਹੁੰਚਾ ਦਿਆਂਗੇ, ਆਪੇ ਕੰਮ ਹੋ ਜਾਣੇ ਨੇ ਤੇਰੇ। 100-100 ਪਾਠ ਇਕੱਠਾ ਰੱਖ ਕੇ ਜਿਹੜੇ ਇਦਾਂ ਐ ਲਾਈਨਾਂ ਲਾ ਲੈਂਦੇ ਐ, ਜਿਹੜੇ 3 ਦਿਨਾਂ ਦਾ 10 ਲੱਖ ਕਮਾ ਲੈਂਦੇ ਐ, 3000 3 ਲੱਖ ਪਾਠੀਆਂ ਨੂੰ 7 ਲੱਖ ਸਿੱਧਾ ਹੀ ਕੁੰਡੀ ਲਾ ਲੈਂਦੇ ਆ ਜਿਹੜੇ, ਉਹਨਾਂ ਦੀ ਗੱਲ ਐ। ਉਹ ਪੁਜਾਰੀਆ, ਇਹ ਪੂਜਾ ਤੇ ਪਾਠ ਗੁਰੂਆਂ ਨੇ ਕਦੋਂ ਕੁ ਚਲਾਏ ਸੀ, ਇਹ ਦੱਸ, ਇਹਦਾ ਜਵਾਬ ਦੇ। ਫੱਟੀਆਂ ਫੜ ਕੇ ਗੱਲ ਨਹੀਂ ਬਣਦੀ, ਗਦਾਰ ਕਹਿ ਕੇ ਗੱਲ ਨਹੀਂ ਬਣਦੀ, ਨਰਕ ਧਾਰੀਆ ਕਹਿ ਕੇ ਗੱਲ ਨਹੀਂ ਬਣਨੀ। ਤੁਹਾਨੂੰ ਦੱਸਣਾ ਪੈਣਾ ਵੀ ਕਿੱਥੇ ਚਲਾਏ ਐ। ਧਰਮ ਧੰਦਾ ਕਦੋਂ ਦਾ ਬਣਿਆ ਹੈ? ਧਰਮ ਧੰਦਾ ਕਦੋਂ ਦਾ ਬਣ ਗਿਆ? ਆਮ ਲੋਕਾਂ ਲਈ ਧਰਮ ਹੈ, ਪਰ ਪੁਜਾਰੀਆਂ ਲਈ ਧਰਮ ਕੀ ਹੈ ਜੀ? ਬੋਲੋ ਗੱਜ ਕੇ। ਧੰਦਾ। ਇਹ ਧੰਦਾ ਬਣ ਗਿਆ। ਸਾਡਾ ਵਿਰੋਧ ਧਰਮ ਨਾਲ ਨਹੀਂ, ਸਾਡਾ ਵਿਰੋਧ ਧੰਦੇ ਨਾਲ ਹੈ। ਇਹ ਕਦੋਂ ਦੱਸ ਕਦੋਂ ਚਲਾਏ ਹੈ? ਅੱਗੇ।
ਨਾਨਕ ਦੀ ਸੋਚ ਤੋਂ ਪਰੇ ਨਾਨਕ ਦੀ ਸੋਚ ਤੋਂ ਪਰੇ, ਜੋ ਬਣਾਇਆ ਢਾਂਚਾ ਦਿਸਦਾ ਏ। ਤੇਰਾ ਰੱਬ ਮੁਬਾਰਕ ਤੈਨੂੰ ਹੈ, ਸਾਨੂੰ ਕੁਦਰਤ ਵਿੱਚ ਰੱਬ ਦਿਸਦਾ ਏ। ਤੇਰਾ ਰੱਬ ਮੁਬਾਰਕ ਤੈਨੂੰ ਹੈ, ਸਾਨੂੰ ਕੁਦਰਤ ਵਿੱਚ ਰੱਬ ਦਿਸਦਾ ਏ। ਤੇਰੇ ਮਨ ਵਿੱਚ ਹੋਰ ਤੇ ਮੁਖ ਤੇ ਹੋਰ, ਕਿਉਂ ਧੰਦਾ ਧਰਮ ਬਣਾਇਆ ਏ?
ਤੁਹਾਡੇ ਆਪਣੇ ਵੀ ਵਿਸ਼ਵਾਸ ਨਹੀਂ। ਸਾਡੇ ਵਰਗਿਆਂ ਦੇ ਗਲ 'ਚ ਅੰਗੂਠਾ ਦਿੰਦੇ ਹੋ, ਤੇਰੀ ਸ਼ਰਧਾ ਨਹੀਂ, ਤੇਰੀ ਸ਼ਰਧਾ ਨਹੀਂ। ਜਿੱਦੇ ਤੇਰਾ ਬੱਚਾ ਬਿਮਾਰ ਹੁੰਦਾ ਹਸਪੀਟਲ ਲੈ ਕੇ ਭੱਜਦਾ ਤੂੰ, ਤੇਰਾ ਆਪਣਾ ਵੀ ਭਰੋਸਾ ਨਹੀਂ। ਸਾਨੂੰ ਹੀ ਬੁੱਧੂ ਬਣਾਉਂਦੇ ਹੋ ਤੁਸੀਂ। ਮੇਰੇ ਵਰਗਾ ਸਰੋਵਰ ਨੂੰ ਕਵੇ ਵੀ ਬਾਣੀ ਤੇ ਲਿਆਉਂਦੇ, ਪਾਣੀ ਲਿਆਉਂਦੇ ਹੋ, ਬਾਣੀ ਵੀ ਲਿਆਇਆ ਕਰੋ। ਤੇ ਮੇਰੇ ਗਲ 'ਚ ਅੰਗੂਠੇ ਦਿੰਦੇ ਐ। ਜਿੱਦਣ ਲਾਂਗਰੀ ਦਾਲ ਦੇ ਵਿੱਚ ਡਿੱਗਦਾ ਹੈ, ਉਦਣ ਲਾਂਗਰੀ ਨੂੰ ਸਰੋਵਰ ਵਾਲੇ ਪਾਸੇ ਲੈ ਕੇ ਨਹੀਂ ਭੱਜਦੇ, ਉਦਣ ਲਾਂਗਰੀ ਨੂੰ ਹਸਪੀਟਲ ਲੈ ਕੇ ਜਾਂਦੇ ਐ। ਸਾਨੂੰ ਪਤਾ ਹੈ, ਜਿਹੜੇ ਤੁਸੀਂ ਰੋਜ਼ ਰੌਲਾ ਪਾਉਂਦੇ ਹੋ ਸਾਡੀ ਸ਼ਰਧਾ ਹੈ, ਸਾਡੀ ਸ਼ਰਧਾ ਹੈ, ਜੇਬ 'ਚ ਥੱਬਾ ਥੱਬਾ ਗੋਲੀਆਂ ਤੁਹਾਡੀਆਂ 'ਚ, ਸਰਾਣੇ ਗੋਲੀਆਂ ਪਈਆਂ ਐ, ਹਸਪੀਟਲਾਂ ਵੱਲ ਭੱਜਦੇ ਹੋ ਤੁਸੀਂ। ਸਿਰਫ ਧੰਦੇ ਤੇ ਚੋਟ ਵੱਜਦੀ ਹੈ ਤੁਹਾਡੇ ਤੇ, ਝੂਠ ਬੋਲਦੇ ਹੋ, ਤੁਹਾਡੀ ਸ਼ਰਧਾ ਹੈ। ਸਪੈਸ਼ਲਿਸਟ ਡਾਕਟਰਾਂ ਦੇ ਫੋਨ ਤੁਹਾਡੇ ਫੋਨ ਵਿੱਚ ਫੀਡ ਹੈ ਵੀ ਜਿੱਦਣ ਬਿਮਾਰ ਹੋਇਆ ਨਿਆਣਾ ਉੱਥੇ ਲੈ ਕੇ ਜਾਣਾ ਹੈ, ਘਰ ਵਾਲੀ ਬਿਮਾਰ ਹੋਵੇ ਫਲਾਣੇ ਡਾਕਟਰ ਕੋਲ ਠੀਕ ਹੁੰਦੀ ਹੈ, ਮੈਂ ਬਿਮਾਰ ਹੁੰਨਾ ਮੈਂ ਫਲਾਣੇ ਥਾਂ ਤੇ ਠੀਕ ਹੋਣਾ ਹੈ, ਜਿੱਦਣ ਮੈਨੂੰ ਆਪਰੇਸ਼ਨ ਕਰਾਉਣਾ ਪਿਆ ਮੈਂ ਅਮਰੀਕਾ ਕਰਾ ਕੇ ਆਊਂ ਆਪਰੇਸ਼ਨ। ਇਹ ਸਾਰੇ ਬਾਬੇ ਹਸਪੀਟਲਾਂ ਦੇ ਵਿੱਚ ਪਹਿਲਾਂ ਹੀ ਬੁਕਿੰਗ ਕਰਾ ਕੇ ਰੱਖਦੇ ਆ, ਮੇਰਾ ਬੈੱਡ ਵਿਹਲਾ ਰੱਖਿਓ, ਮੈਂ ਢਿੱਲਾ ਹੋਣ ਵਾਲਾ ਹੀ ਹਾਂ, ਮੇਰੀ ਸ਼ੂਗਰ ਵਧਣ ਵਾਲੀ ਹੋਈ ਹੈ, ਬਸ ਪਤਾ ਹੀ ਹੁੰਦਾ ਹੈ। ਸਾਡੇ ਵਰਗਿਆਂ ਦੇ ਗਲ 'ਚ ਅੰਗੂਠੇ ਦਿੰਦੇ, ਇਹਨਾਂ ਦੀ ਸ਼ਰਧਾ ਨਹੀਂ, ਇਹਨਾਂ ਦੀ ਸ਼ਰਧਾ ਨਹੀਂ। ਉਹ ਨਹੀਂ ਭਾਈ, ਐ ਨਾ ਕਰੋ।